ਆਹ ਦੇਖੋ ਜੀ, ਅੱਗੇ ਆ ਗਏ 1000 ਦੀ ਰੇਂਜ 'ਚ ਹਾਲੀਵੁੱਡ ਸੂਟ ਆ ਗਏ ਨੇ ਬਾਈ ਹੁਣੀ ਕਹਿੰਦੇ। 1000 ਦੀ ਰੇਂਜ 'ਚ ਨੇ ਜੀ ਇਹ ਸਾਰੇ। ओके, लाइनिंग इसके साथ में है?
हाँ, साथ में लाइनिंग है और इसका बॉटम भी है साथ।
बॉटम भी है इसमें।
हाँ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਹਾਲ ਨੰਬਰ 2 ਤੇ ਆਜੋ ਦਿਖਾਉਂਦੇ ਹਾਂ ਕੀ ਕੁਝ ਮਿਲਦਾ ਆਪਾਂ ਨੂੰ ਇੱਥੇ ਦੇਖਣ ਨੂੰ ਤੇ ਕਰਦੇ ਹਾਂ ਐਂਟਰੀ। ਲਓ ਜੀ, ਇੱਥੇ ਆ ਗਏ ਆਪਾਂ ਨੂੰ ਐਂਟਰੀ ਤੇ ਬੈਗ, ਲੇਡੀਜ਼ ਬੈਗ ਕਰੋ ਚੈੱਕ। ਦੇਖੋ, ਪਿਓਰ ਲੈਦਰ ਚ ਨੇ ਜੀ ਇਹ ਸਾਰੇ।
जी सर, Pure pure.
Starting price ਕੀ ਰਹੂ ਆਪਣੇ?
750 से स्टार्ट है ये। साइज से 750 से स्टार्ट है, 750 के आएंगे।
ਦੇਖੋ ਜੀ, 750 ਤੋਂ ਸਟਾਰਟਿੰਗ ਹੈ ਇਹਨਾਂ ਦੀ।
ये सब आपको 1250 के आएंगे।
1250 ਵੀ ਅਲੱਗ-ਅਲੱਗ ਰੇਂਜ 'ਚ ਤੁਹਾਨੂੰ ਵਧੀਆ।
ये सब 1500 रुपये का आएगा।
ਓਕੇ।
ठीक है, ऊपर ये देखें तो 1800 रुपये का आएगा।
ਤੇ 1800 ਦੀ ਰੇਂਜ 'ਚ ਨੇ ਜੀ।
ये ऊपर में आपको 2000, 2500 का आएगा।
ਇਹ 2000 2500 ਦੀ ਰੇਂਜ 'ਚ ਆ ਗਏ ਤੇ ਪਿਓਰ ਲੈਦਰ 'ਚ ਮਿਲਣਗੇ ਤੁਹਾਨੂੰ। ਇਹ ਜਿੱਦਾਂ ਵੀ ਕੰਪਨੀ ਦੇ ਹੀ ਉਹ ਨੇ।
ताज लेदर।
ਕੌਣ ਸੀ?
Kolkata Taj leather, Taj leather.
Taj leather, okay. ਇਹ ਤਾਜ ਲੈਦਰ ਵਾਲਿਆਂ ਦੇ ਨੇ ਜੀ, ਦੇਖੋ ਕਲਕੱਤੇ ਵਾਲਿਆਂ ਦੇ। ਲਓ ਜੀ, ਇਹ ਟੇਚੀ ਆ ਗਿਆ, ਇਹ ਵੀ ਪਿਓਰ ਲੈਦਰ ਚ ਤੇ ਜਿਹਦੀ ਰੇਂਜ ਤਕਰੀਬਨ 7000 ਦੇ ਲਵੇ ਆ। ਤੇ ਅੱਗੇ ਆ ਗਈਆਂ ਬੈਲਟਾਂ ਵਗੈਰਾ ਆ ਗਏ, ਦੇਖੋ। ਤੇ ਅੱਗੇ ਫੇਰ ਖਾਣ ਪੀਣ ਵਾਲਾ ਸਮਾਨ ਆ ਗਿਆ। ਅੱਗੇ ਆ ਗਿਆ ਜਵੈਲਰੀ ਦਾ ਸਮਾਨ, ਦੇਖੋ ਜੀ, ਕਰੋ ਚੈੱਕ, ਕਿੰਨੀ ਸੋਹਣੀ ਸੋਹਣੀ ਜਵੈਲਰੀ ਆ। ਆਹ ਦੇਖੋ ਜੀ, ਅੱਗੇ ਆ ਗਏ 1000 ਦੀ ਰੇਂਜ 'ਚ ਹਾਲੀਵੁੱਡ ਸੂਟ ਆ ਗਏ ਨੇ ਬਾਈ ਹੁਣੀ ਕਹਿੰਦੇ, ਕਰੋ ਚੈੱਕ। ਇਹ ਸਾਰਿਆਂ ਦੀ ਰੇਂਜ 1000 ਆ ਜਾਂ ਵੀ ਅਲੱਗ-ਅਲੱਗ?
नहीं, 1000 ही कोई।
सारे 1000 रुपये के हैं, जेड़ा मर्जी ले लो आप। और मतलब ये सारा Bombay का कलेक्शन है, यहाँ का है भी नहीं, मतलब चीज़ अलग है।
ਇਹ ਓਕੇ,
आपको हर शहर का माल मिलेगा।
ਠੀਕ ਹੈ ਜੀ। ਲਓ ਭਾਈ, ਇਹ ਕਹਿੰਦੇ ਵੀ Bombay ਦਾ ਕਲੈਕਸ਼ਨ ਆ ਇਹ ਤੇ ਇੱਥੇ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਡਿਜ਼ਾਈਨ ਨੂੰ, ਦੇਖ ਸਕਦੇ ਹੋ ਤੁਸੀਂ। ਤੇ ਕੋਈ ਵੀ ਸੂਟ ਚੱਕੋ 1000 ਰੁਪਏ, 1000 ਦੀ ਰੇਂਜ ਤੋਂ ਉੱਪਰ ਨਹੀਂ ਹੈਗੇ।
अरे एक्चुअली हम आए Bombay से, यहाँ सूट ले गए हैं, मतलब
ਦੇਖ ਸਕਦੇ ਹੋ ਤੁਸੀਂ,
2000 वाला
ਬਹੁਤ ਵਧੀਆ ਵਧੀਆ ਸੂਟ ਪਏ ਨੇ, ਬਹੁਤ ਵਧੀਆ ਵਧੀਆ ਕਲਰ ਪਏ ਨੇ। ਇਹ ਹੱਥੀਂ ਕਢਾਈ ਹੈ ਨਾ, ਹੈਂਡ ਵਰਕ ਹੈ ਇਸਮੇਂ।
हाँ जी, ये है ना सारा वर्क टोटल।
भी है, अलग अलग राजस्थानी है, जयपुरी है, झारखंडी है,
ਦੇਖੋ ਜੀ, ਹੈਂਡ ਵਰਕ ਆ, ਹੈਵੀ ਚੁੰਨੀ।
चुन्नी हैवी चुन्नी है, नाल इसके लाइनिंग भी है और बॉटम।
ओके, लाइनिंग इसके साथ में है,
हाँ, साथ में लाइनिंग है और इसका बॉटम भी है साथ।
बॉटम भी है इसमें।
हाँ।
ये 1000 की रेंज में है सभी। ਦੇਖੋ ਭਾਈ। ਲਓ ਜੀ, ਅੱਗੇ ਆ ਗਏ ਨੇ ਰੈਡੀਮੇਡ ਕੱਪੜੇ ਤੇ ਦੇਖੋ ਤੇ ਹੁਣ ਇੱਥੇ ਤੁਹਾਨੂੰ ਮੁੰਡਿਆਂ ਦੇ ਦੇਖਣ ਨੂੰ ਘੱਟ ਮਿਲਣੇ ਨੇ, ਕੁੜੀਆਂ ਦੇ ਹੀ ਨੇ ਜ਼ਿਆਦਾ ਦੇਖਣ ਨੂੰ, ਮੁੰਡਿਆਂ ਦੇ ਤਾਂ ਤਕਰੀਬਨ ਹੈ ਵੀ ਨਹੀਂ। ਕਿੰਨੇ ਤੋਂ ਰੇਂਜ ਸਟਾਰਟ ਆ?
ये हमारा 300 रुपये सेल है, 400 रुपये सेल है, 600 रुपये सेल है। और सेट मिल जाएंगे हमारे 600 रुपये का सेट है, हमारा खुद का बनवाया हुआ है।
ਓਕੇ,
जो आप दो पीस लेते हो हम डिस्काउंट कर देंगे।
ਠੀਕ ਆ ਵੀਰੇ।
क्वालिटी देख लो, देखो एक ये क्वालिटी है, एक ये क्वालिटी है और एक ये कॉटन में है। ये 600 रुपये का सेट है, हमारा खुद का बनाया हुआ है, आपको 800 रुपये से कम कहीं नहीं मिलेगा पूरी मार्केट में।
ਦੇਖੋ ਜੀ, 600 ਦਾ ਸੈੱਟ ਆ ਜੀ,
ये आप अगर आप दो लेते हो, वीडियो देख के आते हो तो आप 1000 रुपये के दो सेट दे देंगे आपको।
1000 ਬਸ ਸਹੀ ਆ ਬਈ।
और एक हमारी शॉर्ट्स है, हमारी खुद की बनाई, कॉलेज गर्ल के लिए सबसे ज़्यादा बिकती है हमारे पास। 500 की दो शॉर्ट्स है,
ਓਕੇ, 500 ਦੀਆਂ ਦੋ ਸ਼ਾਰਟਸ।
क्वालिटी मत बैठता है, ये कॉटन में प्योर।
ਓਕੇ, ਜੇ ਵੀਡੀਓ ਦੇਖ ਕੇ ਆਉਂਦੇ ਨੇ ਹੋਰ ਕਰ ਦੇਂਗੇ ਡਿਸਕਾਊਂਟ?
वीडियो करके आओगे तो डिस्काउंट मिल जाएगा।
ਬਸ, thank you ਭਰਾ।
ओके महाराज।
ਲਓ ਜੀ, ਅੱਗੇ ਆ ਗਏ ਆਪਾਂ ਮੁੰਬਈ ਵਾਲਿਆਂ ਦੀ ਸਟਾਲ ਤੇ, ਤੇ ਤੁਹਾਨੂੰ ਦਿਖਾ ਸਕਦੇ ਆ।
650।
ਆਹ ਦੇਖੋ ਜੀ, 650 ਦੀ ਰੇਂਜ ਚ ਨੇ, ਪਿਓਰ ਕਾਟਨ ਚ, 100% ਕਾਟਨ ਆ।
कॉटन ये 1000 500 सब ये दिखाओ,
ਦੇਖੋ ਤੇ ਉਹ ਦੇਖ ਸਕਦੇ ਹੋ ਜੀ,
सलवार अस्तर के साथ।
ਸਲਵਾਰ ਅਸਤਰ ਕੇ ਸਾਥ 1000 ਦੀ ਰੇਂਜ ਚ ਨੇ ਜੀ ਸੂਟ। ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇ, ਕਰੋ ਚੈੱਕ। ਦੇਖੋ ਜੀ, ਇਹ ਸਰ ਹੈਂਡ ਵਰਕ ਆ ਸਾਰਾ ਜਾਂ ਮਸ਼ੀਨੀ ਹੈ? ਇਹ ਜੇ ਮਸ਼ੀਨੀ ਵਰਕ ਹੈ। ਦੇਖੋ ਜੀ, ਕਿੰਨੇ ਵਧੀਆ ਵਧੀਆ ਡਿਜ਼ਾਈਨ ਪਏ ਨੇ, ਕਰੋ ਚੈੱਕ। 1000 ਦੀ ਰੇਂਜ 'ਚ ਨੇ ਜੀ ਇਹ ਸਾਰੇ, ਕੋਈ ਵੀ ਲੈ ਜਾਓ 1000 ਦੀ ਰੇਂਜ 'ਚ। ਲਓ ਜੀ, ਅੱਗੇ ਫੇਰ ਆ ਗਿਆ ਬੈਗ, ਕਰੋ ਚੈੱਕ। ਸੋਹਣੇ ਸੋਹਣੇ ਬੈਗ, ਸੋਹਣੇ ਸੋਹਣੇ ਡਿਜ਼ਾਈਨ। ਦੇਖੋ ਸੂਟ ਵਾਲਿਆਂ ਤੇ।
करेंगे ना ये तो।
ਕੀ ਰੇਂਜ ਇਹਨਾਂ ਦੀ, ਕਿੰਨੀ ਰੇਂਜ ਤੋਂ ਸਟਾਰਟਿੰਗ ਹੈ ਇਨਕਾ ਪ੍ਰਾਈਸ ਵਗੈਰਾ?
इनका ये जो आइटम लगे हुए हैं, ये 2500 रुपए के लगे हुए हैं, ये 2000 के लगे हुए हैं।
ਆਹ ਦੇਖੋ ਜੀ, ਜਿਹੜੀਆਂ ਆ ਇੱਧਰ ਆਈਟਮਾਂ ਲੱਗੀਆਂ ਹੋਈਆਂ ਨੇ, 2500 ਤੋਂ ਸਟਾਰਟਿੰਗ ਆ ਇਹਨਾਂ ਦੀ। ਕੋਈ ਵੀ ਬੈਗ ਵਗੈਰਾ ਤੁਸੀਂ ਲੈ ਸਕਦੇ ਹੋ, 2500 ਤੋਂ ਸਟਾਰਟਿੰਗ ਆ। ਤੇ ਇਹਨਾਂ ਦੀ 2000 ਰੁਪਿਆ ਸਟਾਰਟਿੰਗ ਆ। ਤੇ ਇਹਨਾਂ ਦੀ ਕਿੰਨੀ ਸਟਾਰਟਿੰਗ ਆ?
ये 2000 से लेकर के 1500 रुपए तक।
ਇਹ 2000 ਤੋਂ ਲੈ ਕੇ 1500 ਤੱਕ ਮਿਲ ਜਾਣਗੇ ਤੁਹਾਨੂੰ ਇੱਥੋਂ। ਤੇ ਮੇਲੇ ਕਰਕੇ ਬੜੇ ਡਿਸਕਾਊਂਟ ਲੱਗੇ ਹੋਏ ਆ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜੀ। ਦੇਖੋ ਜੀ, ਅੱਗੇ ਆ ਗਏ ਨੇ ਫਿਰ ਕੱਪੜਾ। Magic point. ਲਓ ਜੀ, ਅੱਗੇ ਆ ਗਏ ਨੇ ਆਪਣੇ ਮੈਜਿਕ ਬਾਕਸ ਜਿਹੜੇ ਵੀ ਹੈਗੇ ਨੇ, ਤੇ ਬਾਈ ਜੀ ਉਹਨੂੰ ਕਰਕੇ ਦਿਖਾਉਣਗੇ।
ये देखिए, ऐसा पर्पल कलर होता है।
ਹਾਂਜੀ।
इसको सर पेपर में रोल करना है, ऐसे चेंज हो जाएगा।
ਓਕੇ।
इसे डालेंगे पिंक कलर, इसका सेम कलर आएगा। इसको मैजिक करेंगे 1 2 3 colour change.
Colour change.
Magic games आता है। ये आएगा हमारे पास एक स्मॉल एग होता है।
ਓਕੇ।
तो मैजिक करना है आप रखा और ये सिस्टम बन जाएगा।
ਓਕੇ।
इस तरह के मैजिक गेम्स आते हैं। जैसे आएगा वाइट पेपर होता है, दोनों साइड से वाइट होता है।
ਹਾਂਜੀ।
इसको मैजिक करेंगे तो ऐसे हो जाएगा।
ਓਕੇ। ਲਓ ਜੀ, ਇਹ 1000 ਦੇ ਵਿੱਚ ਮਿਲੂ ਤੁਹਾਨੂੰ, ਤੇ ਜੰਸੀ ਬੰਦਾ ਵਧੀਆ ਮੈਜਿਕ ਵਗੈਰਾ ਸਿੱਖ ਸਕਦਾ ਘਰੇ ਬੈਠ ਕੇ। ਤੇ ਕਿੰਨੇ, 2 ਤਰੀਕ ਤੱਕ ਹੈ ਸਟਾਲ? 2 ਸਤੰਬਰ ਤੱਕ ਹੈ ਇਸ ਜੇ ਸਟਾਲ ਜਹਾਂ?
यहाँ सर ये 2 तारीख तक है।
ਲਓ ਜੀ, 2 ਤਾਰੀਖ ਤੱਕ ਹੈ ਇੱਥੇ, ਤੇ ਪਹੁੰਚ ਸਕਦੇ ਹੋ ਤੁਸੀਂ। ਅੱਗੇ ਆ ਗਿਆ ਜੀ ਜਵੈਲਰੀ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਏ ਨੇ ਜਵੈਲਰੀ ਦੇ। ਤੇ 100 ਰੁਪਏ, ਆਲ ਆਈਟਮ 100 ਰੁਪਏ। ਕੋਈ ਵੀ ਚੀਜ਼ ਲੈ ਲਓ, ਕਹਿੰਦੇ 100 ਰੁਪਏ ਤੋਂ ਸਟਾਰਟ। ਤੇ ਇੱਧਰ ਆ ਗਏ ਨੇ ਜੀ ਸਬਜ਼ੀਆਂ ਕੱਟਣ ਵਾਲੇ, ਉਹਦੇ ਸਬਜ਼ੀਆਂ ਵਾਲਾ ਸਮਾਨ, ਸਬਜ਼ੀਆਂ ਵਾਲੇ ਔਜ਼ਾਰ। ਦੇਖੋ ਕਿਚਨ ਦਾ ਸਮਾਨ ਕਰੋ ਚੈੱਕ। ਇੱਧਰ ਆ ਗਏ ਨੇ ਜੀ ਅਤਰ। ਤੇ ਇੱਧਰ ਬੈਗ ਵਗੈਰਾ ਆ ਗਏ।
ਲਓ ਜੀ, ਇੱਧਰ ਸਾਬਣ ਵਗੈਰਾ ਆ ਗਏ।
ਬਾਬਾ ਜੀ, ਸਿਰਫ
ਦੇਖੋ ਨੈਚੁਰਲ ਚੀਜ਼ਾਂ ਜੋ ਵੀ ਨੇ।
ਬੀਪੀ ਨੂੰ ਕੰਟਰੋਲ ਕਰੇਗਾ, ਸ਼ੂਗਰ ਕੰਟਰੋਲ ਕਰੇਗਾ, ਥਾਇਰਾਇਡ ਦੀ ਪ੍ਰੋਬਲਮ ਨਹੀਂ ਆਉਣ ਦੇਗਾ। ਸਿਰਫ ਦੋ ਬੂੰਦਾਂ ਨਾਭੀ ਦੇ ਵਿੱਚ ਪਾਣੀ ਬਸ।
ਓਕੇ।
ਵਿਦਆਊਟ ਕੈਮੀਕਲ ਹੈ, ਵਿਦਆਊਟ ਕਲਰ ਹੈ, ਵਿਦਆਊਟ ਪ੍ਰੀਜ਼ਰਵੇਟਿਵ ਹੈ।
ਲਓ ਜੀ, ਇੱਧਰ ਆ ਗਏ ਨੇ ਲੇਡੀਜ਼ ਸੈਂਡਲ ਵਗੈਰਾ, ਜੁੱਤੀਆਂ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਬਾਈ, ਇਨਕਾ ਕੀ ਪ੍ਰਾਈਸ ਰਹੇਗਾ? 1100 ਦੀ ਰੇਂਜ 'ਚ ਨੇ ਜੀ। ਆ ਦੇਖੋ ਕਿੰਨੇ ਵਧੀਆ ਵਧੀਆ ਡਿਜ਼ਾਈਨ ਪਏ ਨੇ। ਲਓ ਜੀ, ਇੱਧਰ ਫੇਰ ਆ ਗਏ ਨੇ ਕੁੜਤੇ ਵਗੈਰਾ। ਜਾਣੀ ਇੱਥੇ ਤਕਰੀਬਨ ਹਲੇ ਤੱਕ ਲੇਡੀਜ਼ ਦੇ ਦੇਖਣ ਨੂੰ ਮਿਲਿਆ ਸਾਰਾ ਕੁਝ, ਜੈਂਟਸ ਤਾਂ ਮੇਬੀ ਘੱਟੇ ਹੋਊ। ਲਓ ਜੀ, ਇੱਧਰ ਜਵੈਲਰੀ ਦਾ ਸਮਾਨ ਆ ਗਿਆ। ਕੋਈ ਵੀ ਆਈਟਮ 100 ਕੀ ਬਾਈ? ਦੇਖੋ ਵੀ, ਕੋਈ ਵੀ ਜਵੈਲਰੀ ਦਾ ਸਮਾਨ ਲੈ ਲਓ ਇੱਥੋਂ, 100 ਦਾ ਮਿਲੂ ਤੁਹਾਨੂੰ। ਦੇਖ ਸਕਦੇ ਹੋ, ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਹੈ ਇੱਥੇ। ਜੇ ਬੈਗ ਵਗੈਰਾ ਵੀ ਜੇ 500 ਕੇ, ਉਹ ਬੈਗ ਵਗੈਰਾ 500 ਦੇ ਨੇ ਜੀ। ਜਾਂ ਮੂਹਰੇ ਸਮਾਨ ਸਾਰਾ 100 ਦਾ। ਲਓ ਜੀ, ਅੱਗੇ ਆਪਾਂ ਆਏ ਆ ਤੇ ਨੋਰਾ ਕਲੈਕਸ਼ਨ ਵਾਲਿਆਂ ਦੇ, ਤੇ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਡਿਜ਼ਾਈਨ ਵਗੈਰਾ ਤੇ ਸੂਟ ਵਗੈਰਾ। ਤੇ ਇਹਨਾਂ ਦੀ ਕੀ ਰੇਂਜ ਰਹੂ ਭੈਣੇ?
ਸਰ।
ਇੱਧਰ ਹੋ ਜਾਓ ਤੁਸੀਂ।
ਪਾਕਿਸਤਾਨੀ ਕਲੈਕਸ਼ਨ ਹੈ ਸਾਰੀ।
ਠੀਕ ਹੈ ਜੀ। ਇਹ ਹੈਂਡ ਵਰਕ ਜਾਂ ਮਸ਼ੀਨੀ ਵਰਕ ਨੇ ਇਹ?
ਸਾਰਾ ਮਿਕਸ ਹੈ, ਮਿਕਸ ਹੈ।
ਮਿਕਸ ਆ, ਓਕੇ।
हैंड वर्क भी है, मशीनी वर्क भी है। ये शिमर है।
ਠੀਕ ਹੈ ਜੀ। ਸਿਮਰ ਆ, ਓਕੇ।
ये पाकिस्तानी है।
ਇਹ ਪਾਕਿਸਤਾਨੀ ਆ ਗਿਆ ਜੀ, ਦੇਖੋ।
ये हैंड वर्क आ गया।
ਆ ਹੈਂਡ ਵਰਕ ਆ ਗਿਆ ਜੀ।
अपने भी पीसेस रेडी करा सकते हैं, डिज़ाइन।
ਵੀ ਜਿੱਦਾਂ ਦਾ ਵੀ ਤੁਸੀਂ ਵੀ ਅਗਲੇ ਨੇ ਕਰਾਉਣਾ, ਆਪਾਂ ਤੁਹਾਨੂੰ।
हाँ, वो भी रेडी करा देंगे।
ਠੀਕ ਹੈ ਜੀ।
हैंड वर्क आ जाएगा सारा।
ਠੀਕ ਹੈ ਭੈਣੇ। ਲਓ ਜੀ, ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ।
ਦੇਖੋ ਜੀ, ਤੇ ਜਿਨ੍ਹਾਂ ਦੀ ਰੇਂਜ ਲਾ ਲਓ ਵੀ 1000 ਰੁਪਏ ਤੋਂ ਸਟਾਰਟ ਹੋ ਕੇ ਕਿੰਨੀ ਕੁ ਰੇਂਜ ਤੱਕ ਚਲੇ ਜਾਂਦੇ ਨੇ ਆਪਣੇ?
5500।
5500 ਤੱਕ ਵੀ ਚਲੇ ਜਾਂਦੇ ਆ। ਦੇਖ ਲਓ ਜੀ, ਆ ਵੀ ਪਾਕਿਸਤਾਨੀ ਕਲੈਕਸ਼ਨ ਆ, ਕਰੋ ਚੈੱਕ।
पाकिस्तानी कलेक्शन बहुत ज़्यादा है। बनारसी की भी सारी रेंज है।
ਇਹ ਬਨਾਰਸੀ ਚ ਆ ਗਿਆ ਜੀ। ਸਾਰੇ ਇੱਥੇ ਤੁਹਾਨੂੰ ਬੁਟੀਕ ਪੀਸ ਮਿਲਣਗੇ ਇਹ, ਜਿਹੜੇ ਕਿ ਬਾਹਰ ਤਕਰੀਬਨ ਲਾ ਲਓ ਵੀ 6-7 ਹਜ਼ਾਰ ਦੀ ਰੇਂਜ ਤੋਂ ਸਟਾਰਟ ਹੁੰਦੇ ਨੇ, ਤੇ ਇੱਥੇ ਤੁਹਾਨੂੰ ਮੇਲੇ ਤੇ ਵਧੀਆ ਡਿਸਕਾਊਂਟ ਮਿਲ ਜੂ। ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ ਜੀ। ਇਹਦੀ ਕੀ ਰੇਂਜ ਰਹੂ ਭੈਣੇ?
सर, ये 3000 का है।
3000 ਰੇਂਜ ਆ ਜੀ ਇਹਦੀ। ਦੇਖੋ,
ये 2500 का है।
ਇਹ 2500 ਦੀ ਰੇਂਜ ਆ। ਬਸ ਠੀਕ ਆ ਭੈਣੇ, ਇੱਧਰ ਆ ਦੱਸ ਦੋ। ਇਹ ਸੂਤੀ ਕਾਟਨ ਆ ਇਹ?
सूती कॉटन भी मिल जाएगी। हाँ जी, सूती कॉटन है।
ਓਕੇ, ਇਹਨਾਂ ਦੀ ਰੇਂਜ ਕਿੰਨੇ ਤੋਂ ਸਟਾਰਟ ਰਹੂ ਭੈਣੇ?
सर, ये 1000 रुपये से शुरू है और 2500 तक की कॉटन है।
ਓਕੇ, ਲਓ ਜੀ, ਇਹ 1000 ਰੁਪਏ ਤੋਂ ਸਟਾਰਟਿੰਗ ਆ ਇਹਨਾਂ ਦੀ ਤੇ ਤਕਰੀਬਨ 2500 ਤੱਕ ਤੁਹਾਨੂੰ ਵਧੀਆ ਮਿਲ ਜਾਣਗੇ। ਆਹ ਦੇਖੋ ਜੀ, 2100 ਦੀ ਰੇਂਜ 'ਚ ਇਹ। ਤੇ ਦੁਪੱਟੇ ਇਹਨਾਂ ਦੇ ਵੀ ਹੈਵੀ ਨੇ ਵੀ?
सारे हैवी है, सारे हैवी। ये देखो, हैंड वर्क है, ब्राइडल वियर भी है।
ਹੈਵੀ ਦੁਪੱਟਾ ਹੈ। ਆਹ ਦੇਖੋ ਜੀ, ਹੈਂਡ ਵਰਕ ਦੇ ਵਿੱਚ ਬ੍ਰਾਈਡਲ।
ब्राइडल वियर भी है।
ਲਓ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਏ ਨੇ। ਆਹ ਦੁਪੱਟੇ ਦੇਖੋ ਨਾਲ, ਕਿੰਨੇ ਹੈਵੀ ਹੈਵੀ ਦੁਪੱਟੇ ਆ। ਸਾਰੇ ਵੱਡੇ ਦੁਪੱਟੇ ਮਿਲਣਗੇ ਤੁਹਾਨੂੰ ਸੂਟਾਂ ਦੇ ਨਾਲ। ਲਓ ਜੀ, ਕਰੋ ਚੈੱਕ।
ऑफिस वेयर भी है,
ਓਕੇ ਭੈਣੇ,
पार्टी वियर भी मिल जाएंगे कॉटन में।
ਪਾਰਟੀ ਵੇਅਰ ਵਗੈਰਾ ਵੀ ਮਿਲ ਜਾਣਗੇ। ਦੇਖੋ ਜੀ,
रामटेक्स ब्रांड के भी होलसेल प्राइसेस में मिलेंगे।
ਲਓ ਜੀ, ਇਹ ਰਾਮਟੈਕਸ ਦੇ ਆ ਗਿਆ, ਹੋਲਸੇਲ ਪ੍ਰਾਈਸ ਆ ਭੈਣ ਕਹਿੰਦੇ। ਇਹਦੀ ਕੀ ਰੇਂਜ ਰਹੂ ਭੈਣੇ?
ये 2000 का।
ਇਹ 2000 ਦੀ ਰੇਂਜ ਹੈ ਜੀ ਇਹਦੀ। ਦੇਖੋ, ਲਓ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। ਤੇ ਭੈਣੇ, ਜਿਵੇਂ ਹੁਣ ਕਿਸੇ ਨੇ ਆਨਲਾਈਨ ਮੰਗਾਉਣਾ, ਫਿਰ ਆਪਣਾ ਕੰਟੈਕਟ ਨੰਬਰ ਉਹੀ ਆ?
हाँ, यही कॉन्टैक्ट नंबर यही है, इसी नंबर पे कॉल कर सकते हैं, वीडियो कॉल कर सकते हैं।
ਲਓ ਜੀ, ਆ ਦੇਖੋ, ਜੇ ਕਿਸੇ ਨੇ ਆਨਲਾਈਨ ਪਰਚੇਜ਼ ਕਰਨਾ ਤਾਂ ਨੰਬਰ ਤੇ ਕੰਟੈਕਟ ਕਰਕੇ ਭੈਣ ਨਾਲ ਤੁਸੀਂ ਮੰਗਾ ਸਕਦੇ ਹੋ। ਸਨੋਰਾ ਕਲੈਕਸ਼ਨ।
ਲਓ ਜੀ, ਇੱਧਰ ਆ ਗਏ ਨੇ ਯਾਕਿਰ ਵਾਲਿਆਂ ਦੇ, ਯਾਕਿਰ ਬੁਟੀਕ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਨਾਂ ਕੋਲ ਵੀ, ਦੇਖ ਸਕਦੇ ਹੋ। ਇਹ ਅੱਗੇ ਆ ਗਿਆ ਆਪਣੀ ਜੁਐਲਰੀ ਦਾ ਸਮਾਨ, ਕਾਸਾ ਜੁਐਲ, ਕਾਸਾ ਜੁਐਲਸ ਵਾਲੇ ਆ ਗਏ ਜੀ। ਲਓ ਜੀ, ਇਹ ਆ ਗਏ ਨੇ ਅੱਗੇ ਸੁਸ਼ਮਾ, ਸੁਸ਼ਮਾ ਇੰਟਰਪ੍ਰਾਈਜ਼ ਵਾਲੇ। ਕਰੋ ਚੈੱਕ। ਤੇ ਡਿਜ਼ਾਈਨ ਵਗੈਰਾ ਤੁਹਾਨੂੰ ਬਹੁਤ ਵਧੀਆ ਵਧੀਆ ਮਿਲ ਜਾਣਗੇ। ਇੱਧਰ ਜੁਐਲਰੀ ਦਾ ਫਿਰ ਆ ਗਿਆ ਸਮਾਨ, ਤੇ ਜਿਨ੍ਹਾਂ ਦਾ ਸਟਾਰਟਿੰਗ ਪ੍ਰਾਈਸ 100 ਹੈ। ਦੇਖੋ ਜੀ, ਇੱਧਰ ਆ ਗਿਆ ਹੈਂਡਲੂਮ ਤੇ ਕਵਰ ਵਗੈਰਾ, ਦੇਖ ਸਕਦੇ ਹੋ,
हाँ, हमारा उधर है।
ਮੈਟ ਵਗੈਰਾ। ਤੇ ਇੱਧਰ ਫੇਰ ਆ ਗਏ ਨੇ ਜੀ ਬਰਤਨ, ਦੇਖੋ। ਤੇ ਇੱਧਰ ਫੇਰ ਆ ਗਏ ਨੇ ਦੇਸੀ, ਤੇ ਦੇਸੀ ਆ ਗਈਆਂ ਨੇ ਚੀਜ਼ਾਂ ਆਯੁਰਵੈਦਿਕ। ਲਓ ਜੀ, ਕੋਈ ਵੀ ਸੂਟ ਚੱਕੋ 1000 ਰੁਪਏ ਤੋਂ ਸਟਾਰਟਿੰਗ ਆ, ਸਾਰਿਆਂ ਦੀ 1000 ਰੁਪਏ।
ये आएगा इसका बैक प्लेन आएगा सर, फुल पार्टी वेयर हैवी दुपट्टे के साथ है, देख सकते हो।
ਕਰੋ ਚੈੱਕ।
1000।
ਲਓ ਜੀ, ਇੱਧਰ ਆ ਗਿਆ ਮਹਾਤਮਾ ਬੁੱਧ ਦੀਆਂ ਤਸਵੀਰਾਂ, ਬੁੱਧਾ, ਗੀਤਾ ਬੁੱਧਾ ਸ਼ਾਪ। ਕਰੋ ਜੀ ਚੈੱਕ।